ਜੀ ਸਰ ਪੰਜਾਬ ਸਰਕਾਰ ਵੱਲੋਂ ਮਾੜੇ ਅਸਰਾਂ ਖਤਰਾ ਖਤਰਾ ਚਲਾਈ ਮਹਿਮ ਤੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੀ ਸੁਪਰਵੀਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਤੋਂ ਇੱਕ ਮੁਖਵਰ ਦੀ ਇਤਰਾਹ ਤੇ ਤੇ ਆਪਣੇ ਦਿਲਪ੍ਰੀਤ ਸਿੰਘ son of ਨਰਾਇਣ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਉੱਤਰ ਜਸਪਾਲ ਸਿੰਘ ਵਾਸੀ ਰਸੀਲਪੁਰ ਰਸੂਲਪੁਰ ਜ਼ਿਲ੍ਹਾ ਲੁਧਿਆਣਾ ਇਹਨਾਂ ਪਾਸੋਂ ਜਿਹੜਾ 315 ਬੋਰ ਕਟਾ ਦੇਸੀ ਕਟਾ ਤੇ ਇੱਕ ਜਿੰਦਾ ਰੌਜ 315 ਬੋਰ ਬਰਾਮਦ ਹੋਇਆ ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 171/25 ਆਰਮ ਜੈਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ ਕਰਕੇ ਇਹਨਾਂ ਦਾ ਪੁਲਿਸ ਰਿਮਾਨ ਵੀ ਲਵਾਵਾਂਗੇ ਤੇ ਇਹਨਾਂ ਦੇ ਕੁਝ ਕਸ ਕਰਾਂਗੇ ਸਰ ਇਹਨਾਂ ਤੇ ਕੁਝ ਹੋਰ ਹੀ ਮਾਮਲੇ ਦਰਜ ਨੇ ਹਾਂ ਜਿਹੜਾ ਦਿਲਪ੍ਰੀਤ ਸਿੰਘ ਹੈ ਇਹਦੇ ਉੱਪਰ ਪੰਜ ਮੁਕਾਦਮੇ ਪਹਿਲਾਂ ਦਰਜ ਨੇ ਮੁਕਾਦਮਾ ਨੰਬਰ 165 119 ਤੇ 165 ਹੈ ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ 119 ਹੈ ਜਿਹੜਾ ਇਹ ਚੋਰੀ ਦਾ ਇਹ ਜਗਰਾਉਂ ਹੈ ਤੇ ਇੱਕ ਮੁਕਾਦਮਾ 158 ਨੰਬਰ ਹੈ ਇਹ ਨਿਹਾਲ ਸਿੰਘ ਵਾਲੇ ਆ ਤੇ ਮੁਕਾਦਮਾ ਨੰਬਰ 79 ਹੈ ਇਹ ਅਸਲਾ ਐਕਟ ਦਾ ਜਿਹੜਾ ਇਹ ਮੈਨੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜੇ ਦਿਨ ਹੋਏ ਨੇ ਮਕਾਨੂਆ ਨੰਬਰ 108 ਥਾਣਾ ਬਦਨੀਗਣਾ ਦਰਜ ਹੋਇਆ ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ 119/24 ਪਰਚਾ ਦਰਜ ਹੈ ਚੋਰੀ ਦਾ ਇਹ ਹੈਗਾ ਆਪਣੇ ਸਿਟੀ ਜਗਰਾਉਂ ਇਹਨਾਂ ਦੇ ਖਿਲਾਫ ਦਰਜ ਨੇ